ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਦੇਖ ਰਹੇ ਹੋ ਦੇਵ ਲਾਈਵ ਰੇਡੀਓ। ਤੇ ਅੱਜ ਪਹੁੰਚੇ ਹੋਏ ਹਾਂ ਜੀ ਡੇਰਾ ਸੰਘਰ ਸਾਧਾ ਤੇ ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਨਜ਼ਾਰਾ। ਡੇਰਾ ਬਾਬਾ ਭੂਮੰਨ ਸ਼ਾਹ 'ਚ ਲੱਗੀਆਂ ਰੌਣਕਾਂ ਤੇ ਹਰ ਪਾਸੇ ਹੀ ਜਿਹੜਾ ਪੂਰਾ ਨਜ਼ਾਰਾ ਲਾਈਟਿੰਗ ਦੇ ਨਾਲ ਪੂਰਾ ਜਚਿਆ ਹੋਇਆ ਡੇਰਾ ਸੰਘਰ ਸਾਧਾ ਸਿਰਸਾ। ਦੱਸ ਦਈਏ ਕਿ ਡੇਰਾ ਬਾਬਾ ਭੂਮੰਨ ਸ਼ਾਹ ਮਹਾਰਾਜ ਪਾਕਿਸਤਾਨ ਤੋਂ ਜੋ ਕਿ ਇੱਥੇ ਆ ਵਸਿਆ। ਡੇਰਾ ਸੰਘਰ ਸਾਧਾ ਸਿਰਸਾ ਦੇ ਵਿੱਚ ਪੈਂਦਾ ਹੈ, ਹਰਿਆਣਾ ਦੇ ਵਿੱਚ, ਜਿੱਥੇ ਹਰ ਸਾਲ ਸਾਲਾਨਾ ਜੋੜ ਮੇਲਾ ਬਾਬਾ ਭੂਮੰਨ ਸ਼ਾਹ ਜੀ ਦਾ ਕੀਤਾ ਜਾਂਦਾ, ਮਨਾਇਆ ਜਾਂਦਾ ਹੈ, ਜਿੱਥੇ ਸੰਗਤਾਂ ਯੂਪੀ, ਰਾਜਸਥਾਨ, ਬਾਹਰਲੀਆਂ ਸਾਰੀਆਂ ਕਿੰਨੀਆਂ ਸਟੇਟਾਂ ਤੋਂ ਇੱਥੇ ਪਹੁੰਚਦੀਆਂ ਨਤਮਸਤਕ ਹੋਣ ਦੇ ਲਈ ਗੁਰੂ ਬਾਬਾ ਭੂਮੰਨ ਸ਼ਾਹ ਜੀ ਦੇ ਇਸ ਦਰਬਾਰ ਦੇ ਵਿੱਚ। ਤੇ ਇਸ ਸਾਲ ਰਿਕਾਰਡ ਤੋੜ ਜਿਹੜੀ ਠੰਡ ਵੀ ਪੈ ਰਹੀ ਹੈ, ਪਰ ਰਿਕਾਰਡ ਤੋੜ ਜਿਹੜੀਆਂ ਸੰਗਤਾਂ ਦਾ ਜਨ ਸੈਲਾਬ ਇੱਥੇ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਜਿਹੜਾ ਭੰਡਾਰਾ ਹੈ ਉਹ 28 ਦਸੰਬਰ ਨੂੰ ਹੋਵੇਗਾ, ਜਿਹਦੇ ਵਿੱਚ ਬਾਬਾ ਬ੍ਰਹਮਦਾਸ ਜੀ, ਬਾਬਾ ਭੂਮੰਨ ਸ਼ਾਹ ਜੀ ਦੀ ਪਾਵਨ ਜੋਤ ਮੰਨੇ ਜਾਂਦੇ ਨੇ। ਸੋ ਉਹ ਗੱਦੀ ਨਸ਼ੀਨ ਵੀ ਨੇ, ਉਹ ਸਤਸੰਗ ਫਰਮਾਉਣਗੇ। ਔਰ ਲੰਗਰ ਜਿਹੜਾ ਇੱਥੇ ਲਗਾਤਾਰ ਕਈ ਦਿਨਾਂ ਤੋਂ, ਜਦੋਂ ਦੀ ਸੇਵਾ ਸ਼ੁਰੂ ਹੋਈ ਹੈ, ਲਗਾਤਾਰ ਚੱਲ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਪਹੁੰਚੇ ਹੋਏ ਹਾਂ ਡੇਰਾ ਸੰਘਰ ਜੀ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਡੇਰੇ ਦੇ ਵਿੱਚ ਭਾਵੇਂ ਰਾਤ ਹੋ ਚੁੱਕੀ ਹੈ, ਪਰ ਰਾਤ ਦਾ ਨਜ਼ਾਰਾ ਜਿਹੜਾ ਇੱਕ ਜੰਨਤ ਤੋਂ ਵੀ ਵੱਖਰਾ ਦੇਖਣ ਨੂੰ ਮਿਲਿਆ। ਕਿਆ ਇੱਥੇ ਲਾਈਟਿੰਗ ਹੈ ਔਰ ਪੂਰਾ ਸੰਗਤ ਦੇ ਵਿੱਚ ਉਤਸ਼ਾਹ ਹੈ। ਔਰ ਕਾਫੀ ਜਿਹੜੀਆਂ ਦੂਰ ਦੁਰਾਡੇ ਤੋਂ ਟਰਾਲੀਆਂ ਦੇ ਉੱਪਰ, ਟਰੈਕਟਰਾਂ ਤੇ, ਬੱਸਾਂ, ਕਾਰਾਂ, ਜੀਪਾਂ, ਟਰੱਕਾਂ ਦੇ ਉੱਪਰ ਲਗਾਤਾਰ ਸੰਗਤ ਜਿਹੜੀ ਇੱਥੇ ਪਹੁੰਚ ਰਹੀ ਹੈ ਕਿ ਜਿਹੜਾ ਭੰਡਾਰਾ ਹੈ ਉਹ 28 ਦਸੰਬਰ ਨੂੰ ਹੋਣਾ, ਇੱਥੇ ਬਾਬਾ ਜੀ ਦਾ ਸਤਸੰਗ ਹੋਵੇਗਾ। ਅਤੁੱਟ ਲੰਗਰ ਵਰਤ ਰਿਹਾ ਹੈ। ਸੰਗਤ ਦੇ ਠਹਿਰਨ ਦੇ ਵਾਸਤੇ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਸੋ ਸਭ ਸਾਧ ਸੰਗਤਾਂ ਨੂੰ ਬੇਨਤੀ ਕਿ ਆਓ ਡੇਰਾ ਸੰਘਰ ਸਾਧਾ ਸਿਰਸਾ ਵਿਖੇ ਪਹੁੰਚ ਕੇ ਬਾਬਾ ਜੀ ਦਾ ਸਤਸੰਗ ਸੁਣੋ, ਲੰਗਰ ਛਕੋ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਦੇ ਲਈ। ਨਵੀਂ ਅਪਡੇਟ ਨਾਲ ਫੇਰ ਮਿਲਦੇ ਹਾਂ, ਤੁਸੀਂ ਦੇਖਦੇ ਰਹੋ ਦੇਵ ਲਾਈਵ ਰੇਡੀਓ।